ਘਰ 'ਚ ਕੋਈ ਨਹੀਂ, ਮੇਰੀ ਮਾਤਾ ਪਿਤਾ ਦੀ ਡੈਥ ਹੋ ਗਈ ਸੀ ਕੁਛ ਮੈਂ 2.5 ਮਹੀਨੇ ਦਾ ਸੀ, ਕਾਫੀ ਸਮੇਂ ਹੋ ਗਈ। ਫਿਰ ਮੈਂ ਕਾਰਪੈਂਟਰ ਦਾ ਕੰਮ ਕਰਦਾ ਸੀ ਅਤੇ ਉਹ ਵੀ ਹੁਣ ਕੰਮ ਬੰਦ ਹੋ ਗਿਆ ਕੁਛ ਟਾਈਮ ਤੋਂ।
ਤੇ ਹੁਣ ਕੀ ਚੱਲ ਫਿਰ ਨਹੀਂ ਪਾਉਂਦੇ?
ਨਹੀਂ, ਚੱਲਣ 'ਚ ਵੀ ਪ੍ਰੋਬਲਮ ਹੈ, ਜ਼ਿਆਦਾ ਸਾਹ ਚੜ੍ਹ ਜਾਂਦਾ। ਮੇਰੇ ਲੀਵਰ 'ਚ ਵੀ ਪ੍ਰੋਬਲਮ ਹੈ ਅਤੇ ਕਿਡਨੀ 'ਚ ਵੀ ਪ੍ਰੋਬਲਮ ਹੈ ਅਤੇ ਫੇਫੜਿਆਂ 'ਚ ਵੀ ਪ੍ਰੋਬਲਮ ਹੈ ਅਤੇ ਮੈਨੂੰ TB ਵੀ ਹੈ।
ਤੇ ਇਹ ਕਾਰਪੈਂਟਰ ਦਾ ਕੰਮ ਕਰਦਾ ਹੈਗਾ, ਦਿਹਾੜੀ ਟੱਪਾ, ਯਾਨੀ ਕਿ ਸ਼੍ਰੀਨਗਰ। ਕਦੀ ਸ਼੍ਰੀਨਗਰ ਵੀ ਕਰਦਾ, ਕਦੀ ਇਹ ਇੱਥੇ ਵੀ ਹੁੰਦਾ, ਯਾਨੀ ਕਿ ਪ੍ਰੋਪਰ ਕੰਮ ਇਹਨੂੰ ਨਹੀਂ ਮਿਲਦਾ। ਦਿਹਾੜੀ ਟੱਪਾ ਵਾ, ਰੋਟੀ ਪਾਣੀ ਦਾ ਬੜੀ ਮੁਸ਼ਕਿਲ ਪੂਰਾ ਹੁੰਦਾ, ਠੀਕ ਹੈ ਨਾ। ਪੈਸੇ ਭਾਜੀ ਜੋ ਵੀ ਆਏ ਉਹ ਡਾਕਟਰ ਵੰਦਨਾ ਕੋਲ ਸਾਰੇ ਲੱਗ ਚੁੱਕੇ ਆ ਤੇ ਪੂਰਾ ਖਾਲੀ ਹੋ ਕੇ ਆਏ ਦਾ ਤੇ ਕੰਮ ਬਿਲਕੁਲ ਨਹੀਂ ਹੈਗਾ ਤੇ ਇਹਦਾ ਇਲਾਜ ਨਹੀਂ ਚੱਲਣਾ ਕਾਫੀ ਟਾਈਮ ਤੱਕ ਤੇ ਰੋਟੀ ਪਾਣੀ ਦਾ ਕਿਸੇ ਵੀ ਚੀਜ਼ ਦਾ ਇਹਨੂੰ ਕਿਸੇ ਪਾਸੇ ਵੀ ਹੈਲਪ ਨਹੀਂ ਹੈਗੀ।
ਭਾਈ, ਮੇਰਾ ਨਾਮ ਗੁਰਜੀਤ ਸਿੰਘ ਹੈ ਅਤੇ ਮੈਨੂੰ ਪ੍ਰੋਬਲਮ ਹੈਗੀ ਆ, ਮੇਰੇ ਲੀਵਰ 'ਚ ਵੀ ਪ੍ਰੋਬਲਮ ਹੈ ਅਤੇ ਕਿਡਨੀ 'ਚ ਵੀ ਪ੍ਰੋਬਲਮ ਹੈ ਅਤੇ ਫੇਫੜਿਆਂ 'ਚ ਵੀ ਪ੍ਰੋਬਲਮ ਹੈ ਅਤੇ ਮੈਨੂੰ ਤਾਂ TB ਵੀ ਹੈ ਅਤੇ ਬਸ ਮੈਂ ਕਾਰਪੈਂਟਰ ਦਾ ਕੰਮ ਕਰਦਾ ਸੀ ਅਤੇ ਇੱਕ ਮਹੀਨੇ ਤੋਂ ਮੈਨੂੰ ਪ੍ਰੋਬਲਮ ਹੈਗੀ ਹੈ। ਅਤੇ
ਕੌਣ ਕੌਣ ਹੈ ਘਰ 'ਚ?
ਘਰ 'ਚ ਕੋਈ ਨਹੀਂ, ਮੇਰੀ ਮਾਤਾ ਪਿਤਾ ਦੀ ਡੈਥ ਹੋ ਗਈ ਸੀ ਕੁਛ ਮੈਂ 2.5 ਮਹੀਨੇ ਦਾ ਸੀ, ਕਾਫੀ ਸਮੇਂ ਹੋ ਗਈ। ਫਿਰ ਮੈਂ ਕਾਰਪੈਂਟਰ ਦਾ ਕੰਮ ਕਰਦਾ ਸੀ ਅਤੇ ਉਹ ਵੀ ਹੁਣ ਕੰਮ ਬੰਦ ਹੋ ਗਿਆ ਕੁਛ ਟਾਈਮ ਤੋਂ।
ਤੇ ਹੁਣ ਕੀ ਚੱਲ ਫਿਰ ਨਹੀਂ ਪਾਉਂਦੇ?
ਨਹੀਂ, ਚੱਲਣ 'ਚ ਵੀ ਪ੍ਰੋਬਲਮ ਹੈ, ਜ਼ਿਆਦਾ ਸਾਹ ਚੜ੍ਹ ਜਾਂਦਾ।
ਤੇ ਕੰਮ ਵੀ ਨਹੀਂ ਕਰ ਪਾਉਂਦੇ?
ਕੰਮ ਵੀ ਨਹੀਂ ਕਰ ਪਾਉਂਦਾ।
ਤੇ ਕੀ ਮਦਦ ਦੀ, ਕਿੱਦਾਂ ਦੀ ਮਦਦ ਚਾਹੁੰਦੇ ਹੋ?
ਮਦਦ ਇਹੀ ਕਿ ਮੇਰਾ ਇਲਾਜ ਹੋ ਜੇ, ਮੈਂ ਰੋਜ਼ੀ ਰੋਟੀ ਤੇ ਆਪ ਕਮਾ ਲਾਂਗਾ, ਬਾਕੀ ਬਸ ਮੇਰਾ ਇਲਾਜ ਚੰਗੀ ਤਰ੍ਹਾਂ ਹੋ ਜੇ, ਬਸ ਇੰਨੀ ਕੁ ਮਦਦ ਕਰਨਾ ਮੈਂ।
ਕਿਸੇ ਨੂੰ ਕਿਹਾ ਮਦਦ ਲਈ? ਕਿਸੇ ਸੰਸਥਾ ਲਈ ਅਪੀਲ ਕੀਤੀ ਹੈ ਕਿਸੇ ਸੰਸਥਾ ਅੱਗੇ?
ਸੰਸਥਾ ਕਿ ਹਾਂ, ਮੈਂ ਆਖਿਆ ਸੰਸਥਾ ਦੇਸ਼ ਭੂਮੀ ਸੰਸਥਾ, ਉਹਨਾਂ ਨੇ ਮੇਰੀ ਮਦਦ ਕੀਤੀ ਕੁਛ ਅਤੇ ਕੁਛ ਰਾਹੁਲ ਮਹਾਜਨ ਨਾਲ ਕੁਛ ਉਹਨਾਂ ਨੇ ਮੇਰੀ ਮਦਦ ਕੀਤੀ।
ਮਤਲਬ ਪ੍ਰੋਪਰ ਇਲਾਜ ਨਹੀਂ ਹੋ ਪਾ ਰਿਹਾ ਠੀਕ ਤਰ੍ਹਾਂ?
ਪ੍ਰੋਪਰ ਇਲਾਜ ਨਹੀਂ ਹੋ ਰਿਹਾ ਠੀਕ ਤਰ੍ਹਾਂ।
ਤੇ ਮੈਂ ਇਹਨੂੰ ਕਾਫੀ ਸਾਲਾਂ ਤੋਂ ਜਾਣਦਾ ਤੇ ਇਹ ਕਾਰਪੈਂਟਰ ਦਾ ਕੰਮ ਕਰਦਾ ਹੈਗਾ, ਦਿਹਾੜੀ ਟੱਪਾ, ਯਾਨੀ ਕਿ ਸ਼੍ਰੀਨਗਰ। ਕਦੀ ਸ਼੍ਰੀਨਗਰ ਵੀ ਕਰਦਾ, ਕਦੀ ਇਹ ਇੱਥੇ ਵੀ ਹੁੰਦਾ, ਯਾਨੀ ਕਿ ਪ੍ਰੋਪਰ ਕੰਮ ਇਹਨੂੰ ਨਹੀਂ ਮਿਲਦਾ। ਦਿਹਾੜੀ ਟੱਪਾ ਵਾ, ਰੋਟੀ ਪਾਣੀ ਦਾ ਬੜੀ ਮੁਸ਼ਕਿਲ ਪੂਰਾ ਹੁੰਦਾ, ਠੀਕ ਹੈ ਨਾ। ਤੇ ਇਹਨੂੰ ਮੰਨ ਲਓ ਡੇਢ ਕੁ ਮਹੀਨਾ ਹੋ ਗਿਆ ਤੇ ਇਹਨੂੰ ਨਾ ਕਾਫੀ ਪ੍ਰੋਬਲਮ ਆਉਂਦੀ ਪਈ। ਪਹਿਲਾਂ ਪਹਿਲਾਂ ਤਾਂ ਇਹਨੂੰ ਬਲੀਡਿੰਗ ਆਈ ਹੈ ਮੂੰਹ ਦੇ ਵਿੱਚੋਂ, ਇਹਨੂੰ ਪਤਾ ਨਹੀਂ ਲੱਗਾ ਕਿ ਕੀ ਹੈਗਾ ਤੇ ਫਿਰ ਬਾਅਦ 'ਚ ਇਹਨੂੰ ਸਾਹ ਦੀ ਪ੍ਰੋਬਲਮ ਹੋ ਗਈ। ਉਸ ਤੋਂ ਬਾਅਦ ਫਿਰ ਇਹਨੇ ਫੋਨ ਕੀਤਾ ਸਾਨੂੰ ਹੈਨੀ ਤੇ ਇਹਨੂੰ ਲੈ ਕੇ ਗਏ ਦਿਓਲ ਕੋ। ਉੱਥੇ ਭਾਜੀ ਗਏ, ਉੱਥੇ ਦਾ ਇਲਾਜ ਬੜਾ ਮਹਿੰਗਾ ਸੀਗਾ ਤੇ ਇਹ ਇੰਨੇ ਕਵਰ ਨਹੀਂ ਕਰ ਸਕਦਾ ਤੇ ਉੱਥੋਂ ਸਾਨੂੰ ਅਸੀਂ ਲੈ ਆਏ ਹਾਂ, ਠੀਕ ਹੈ ਨਾ। ਇੱਕ ਦਿਨ ਇਹਨੂੰ ਰੱਖਿਆ ਸੀ ਉੱਥੇ, ਪਰ ਉੱਥੇ ਸਾਡੇ ਪੈਸੇ ਬਹੁਤ ਲੱਗ ਗਏ ਤੇ ਇੰਨੇ ਪੈਸੇ ਇਹਦੇ ਕੋਲ ਹੈ ਨਹੀਂ ਸੀਗੇ, ਜੋ ਇਹਦੇ ਕੋਲ ਹੈਗੇ ਸੀ ਉਹ ਹੋ ਗਏ ਖਤਮ। ਉਸ ਤੋਂ ਬਾਅਦ ਅਸੀਂ ਡਾਕਟਰ ਵੰਦਨਾ ਕੋਲ ਲੈ ਕੇ ਗਏ ਇਹਨੂੰ ਤੇ ਉੱਥੇ ਜਾ ਕੇ ਇਹਦਾ ਇਲਾਜ ਕਰਵਾਇਆ ਵਾ। ਇਹਦੇ ਕੋਲ ਜੋ ਹੈਗੇ ਸੀ ਪੈਸੇ ਉਹ ਸਾਰੇ ਖਰਚ ਹੋ ਗਏ ਉੱਥੇ ਤੇ ਉਸ ਤੋਂ ਬਾਅਦ ਇਹਨੂੰ ਘਰ ਲੈ ਆਏ ਉਹ ਛੁੱਟੀ ਦਵਾ ਕੇ, ਯਾਨੀ ਕਿ ਪ੍ਰੋਪਰ ਇਲਾਜ ਤਾਂ ਨਹੀਂ ਹੋਇਆ ਉੱਥੇ। ਤੇ ਨੁਕਸ ਵੀ ਇਹਨੂੰ ਕਾਫੀ ਦੱਸੇ ਉਹਨਾਂ ਨੇ, ਜਿਸ ਤਰ੍ਹਾਂ ਲੀਵਰ 'ਚ ਇਨਫੈਕਸ਼ਨ ਹੈਗੀ ਕਾਫੀ ਜ਼ਿਆਦਾ, ਥੋੜ੍ਹੀ ਨਹੀਂ, ਯਾਨੀ ਕਿ ਲੀਵਰ ਦਾ ਕਾਫੀ ਹੱਦ ਤੋਂ ਕਿ 20% ਹਿੱਸਾ ਇੱਧਰਲਾ ਤੇ 20% ਇੱਧਰਲਾ, ਸਿਰਫ ਉਹੀ ਬਚਦਾ ਇਹਦਾ, ਹੋਰ ਕੁਛ ਨਹੀਂ ਹੈਗਾ। ਤੇ ਕਿਡਨੀ ਵਿੱਚ ਵੀ ਇਹਦੇ ਕਾਫੀ ਪ੍ਰੋਬਲਮ ਆ ਤੇ ਲੀਵਰ ਵੀ 3 ਗੁਣਾ ਵੱਧ ਇਹਦਾ ਸਵੈਲਿੰਗ ਝੁਕ ਚੁੱਕਿਆ ਤੇ ਉਸ ਤੋਂ ਇਹਨੂੰ ਰੋਟੀ ਪਾਣੀ ਕੁਛ ਹਜਮ ਨਹੀਂ ਹੁੰਦਾ ਪਿਆ।
ਪੈਸੇ ਜਿਹੜੇ ਜੋੜੇ ਸੀ?
ਪੈਸੇ ਭਾਜੀ ਜੋ ਵੀ ਆਏ ਉਹ ਡਾਕਟਰ ਵੰਦਨਾ ਕੋਲ ਸਾਰੇ ਲੱਗ ਚੁੱਕੇ ਆ ਤੇ ਪੂਰਾ ਖਾਲੀ ਹੋ ਕੇ ਆਇਆ ਦਾ ਤੇ ਕੰਮ ਬਿਲਕੁਲ ਨਹੀਂ ਹੈਗਾ ਤੇ ਇਹਦਾ ਇਲਾਜ ਜੇ ਚੱਲਣਾ ਕਾਫੀ ਟਾਈਮ ਤੱਕ ਤੇ ਰੋਟੀ ਪਾਣੀ ਦਾ ਕਿਸੇ ਵੀ ਚੀਜ਼ ਦਾ ਇਹਨੂੰ ਕਿਸੇ ਪਾਸੇ ਵੀ ਹੈਲਪ ਨਹੀਂ ਹੈਗੀ।
ਕੰਮ ਵੀ ਨਹੀਂ। ਮਤਲਬ ਜੇ ਇਲਾਜ ਕਰਾ ਦਿੱਤਾ ਜਾਏ ਤੇ ਰੋਟੀ ਪਾਣੀ
ਭਾਜੀ ਜੇ ਇਲਾਜ ਕਰਾ ਦਿੱਤਾ ਜਾਏ ਤੇ ਬਹੁਤ ਵਧੀਆ ਹੈ, ਬਹੁਤ ਸੇਵਾ ਵਾਲਾ ਕੰਮ ਹੈ।
ਇਸ ਵੇਲੇ ਤੇ ਚੱਲ ਫਿਰ ਵੀ ਨਹੀਂ ਸਕਦਾ ਕੰਮ?
ਬਿਲਕੁਲ ਨਹੀਂ ਚੱਲ ਸਕਦਾ, ਬਿਲਕੁਲ ਵੀ ਨਹੀਂ।
ਠੀਕ।
ਹੂੰ।